ਆਖਰ ਕੀ ਬਣੇਗਾ ਸਾਡੇ ਸਮਾਜ ਦਾ? ਆਹ ਸਕੂਲੀ ਬੱਚੀ ਨੇ, ਛੋਟੀ ਬੱਚੀ ਨੇ ਸਕੂਲ ਦੇ ਬਾਥਰੂਮ ਦੇ ਅੰਦਰ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਜਦੋਂ ਦੀ ਇਹ ਘਟਨਾ ਲੋਕਾਂ ਦੇ ਸਾਹਮਣੇ ਆਈ ਆ, ਉਦੋਂ ਦਾ ਲੋਕਾਂ ਦੇ ਵਿੱਚ ਇੱਕ ਹੜਕੰਪ ਮਚ ਗਿਆ, ਚਾਰੇ ਪਾਸੇ ਚਰਚਾ ਫੈਲ ਗਈ ਹੈ ਤੇ ਤੁਰੰਤ ਇਸ ਘਟਨਾ ਦੇ ਉੱਪਰ ਰਾਜ ਦੇ ਜਿਹੜਾ ਬਾਲ ਅਧਿਕਾਰ ਸੁਰੱਖਿਆ ਆਯੋਗ ਆ, ਉਹਨੇ ਵੀ ਐਕਸ਼ਨ ਲਿਆ। ਉਹ ਵੀ ਤੁਰੰਤ ਉਹਨਾਂ ਨੇ ਡੀਐਸਪੀ ਨੂੰ ਨਿਰਦੇਸ਼ ਦਿੱਤੇ ਨੇ ਕਿ ਸਕੂਲ ਦਾ ਦੌਰਾ ਕੀਤਾ ਜਾਵੇ, ਜਿਹੜੀ ਥਾਂ ਤੇ ਇਹ ਘਟਨਾ ਵਾਪਰੀ ਆ ਉਹਦਾ ਦੌਰਾ ਕੀਤਾ ਜਾਵੇ ਤੇ ਪਤਾ ਲਾਇਆ ਜਾਵੇ ਕਿ ਆਖਰ ਇਹ ਘਟੀਆ ਕਰਤੂਤ ਕਿਸ ਦੀ ਸੀ, ਕਿਸ ਨੇ ਬੱਚੀ ਦੇ ਨਾਲ ਕੋਈ ਘਿਨਾਉਣਾ ਅਪਰਾਧ ਕੀਤਾ ਜਿਹਦੇ ਕਰਕੇ ਇਹ ਘਟਨਾ ਵਾਪਰੀ, ਜਿਹਦੇ ਕਰਕੇ ਉਹ ਬੱਚੀ ਪ੍ਰੈਗਨੈਂਟ ਹੋਈ। ਪਰ ਨਾਲ ਨਾਲ ਕਈ ਵੱਡੇ ਸਵਾਲ ਇਸ ਮਾਮਲੇ ਤੇ ਉੱਠ ਖੜੇ ਹੋਏ ਨੇ ਕਿ ਆਖਰ ਜੇਕਰ ਇਹ ਸਕੂਲੀ ਬੱਚੀ ਪ੍ਰੈਗਨੈਂਟ ਸੀ, ਗਰਭਵਤੀ ਸੀ, ਇਹਨੂੰ ਬੱਚਾ ਹੋਣ ਵਾਲਾ ਸੀ, ਤਾਂ ਇਸ ਘਟਨਾ ਬਾਰੇ ਕਿਸੇ ਨੂੰ ਪਤਾ ਕਿਉਂ ਨਹੀਂ ਲੱਗਾ? ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇਹ ਘਟਨਾ ਕਰਨਾਟਕ ਦੇ ਵਿੱਚ ਵਾਪਰੀ ਆ। ਕਰਨਾਟਕ ਦੇ ਇੱਕ ਸਕੂਲ ਦੇ ਅੰਦਰ 9ਵੀਂ ਕਲਾਸ ਵਿੱਚ ਪੜ੍ਹਦੀ ਬੱਚੀ ਨੇ ਸਕੂਲ ਦੇ ਟਾਇਲਟ ਦੇ ਅੰਦਰ ਇੱਕ ਬੱਚੇ ਨੂੰ ਜਨਮ ਦਿੱਤਾ। ਇਸ ਟਾਈਮ ਮਾਂ ਤੇ ਬੱਚਾ ਦੋਨੇ ਸੁਰੱਖਿਅਤ ਨੇ। ਮਾਂ ਉਸ ਬੱਚੀ ਨੂੰ ਕਹਿਣ ਵਿੱਚ ਵੀ ਸ਼ਰਮ ਫੀਲ ਹੋ ਰਹੀ ਆ, ਕਿਉਂਕਿ ਉਹ ਤਾਂ ਖੁਦ ਹਲੇ ਬੱਚੀ ਆ, ਬਾਲੜੀ ਆ 14 ਸਾਲਾਂ ਦੀ, ਜਿਹਨੂੰ ਦੁਨੀਆਦਾਰੀ ਬਾਰੇ ਕੁਝ ਵੀ ਪਤਾ ਨਹੀਂ, ਪਰ ਉਸ ਬੱਚੀ ਨੇ ਇੱਕ ਹੋਰ ਬੱਚੇ ਨੂੰ ਜਨਮ ਦਿੱਤਾ। ਇਸ ਮਾਮਲੇ ਨੇ ਚਾਰੇ ਪਾਸੇ ਚਰਚਾ ਛੇੜ ਦਿੱਤੀ ਆ ਤੇ ਇਸ ਘਟਨਾ ਨੂੰ ਲੈ ਕੇ ਚਾਰ ਲੋਕਾਂ ਦੇ ਉੱਪਰ FIR ਦਰਜ ਕੀਤੀ ਜਾ ਚੁੱਕੀ ਆ। ਸਕੂਲ ਦੇ ਪ੍ਰਿੰਸੀਪਲ ਦੇ ਉੱਪਰ, ਹੋਸਟਲ ਵਾਰਡਨ ਦੇ ਉੱਪਰ, ਕੁੜੀ ਦੇ ਭਰਾ ਦੇ ਉੱਪਰ ਤੇ ਸਟਾਫ ਨਰਸ ਦੇ ਉੱਪਰ FIR ਦਰਜ ਕਰ ਲਈ ਗਈ ਆ ਕਿ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਕੁਤਾਹੀ ਹੋਈ ਆ। ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕਹਿਣਾ ਕਿ ਲਗਭਗ 9 ਮਹੀਨੇ ਪਹਿਲਾਂ ਇਸ ਬੱਚੀ ਦੇ ਨਾਲ ਬਲਾਤਕਾਰ ਵਰਗੀ ਘਟਨਾ ਵਾਪਰੀ ਆ, ਜਿਹਦੇ ਕਰਕੇ ਇਹ ਬੱਚੀ ਪ੍ਰੈਗਨੈਂਟ ਹੋਈ ਆ। ਪਰ ਇਸ ਮਾਮਲੇ ਦੀ ਪੂਰੀ ਤਫਤੀਸ਼ ਹਲੇ ਜਾਰੀ ਆ ਕਿ ਆਖਰ ਕਿਹੜੇ ਵਿਅਕਤੀ ਨੇ ਇਸ ਬੱਚੀ ਦੇ ਨਾਲ ਕੁਕਰਮ ਕੀਤਾ। ਇਸ ਮਾਮਲੇ ਦੇ ਵਿੱਚ ਬੱਚੀ ਨੂੰ ਜਦੋਂ ਪੁੱਛਿਆ ਗਿਆ ਤਾਂ ਬੱਚੀ ਚੁੱਪ ਆ, ਹਲੇ ਕੁਝ ਵੀ ਦੱਸਣ ਵਾਸਤੇ ਉਹ ਤਿਆਰ ਨਹੀਂ। ਤਾਂ ਇਸ ਮਾਮਲੇ ਦੀ ਪੁਲਿਸ ਪੜਤਾਲ ਕਰ ਰਹੀ ਹੈ। ਪੁਲਿਸ ਦੀ ਪੜਤਾਲ ਦੇ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਬਾਲ ਸੁਰੱਖਿਆ ਅਧਿਕਾਰ ਆਯੋਗ ਦੇ ਅਧਿਕਾਰੀਆਂ ਵੱਲੋਂ ਕਹਿਣਾ ਕਿ ਇਹੋ ਜਿਹੇ ਮਾਮਲੇ ਜਿਹੜੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ, ਛੋਟੀਆਂ-ਛੋਟੀਆਂ ਬੱਚੀਆਂ ਵੱਲੋਂ ਇਸ ਤਰੀਕੇ ਬੱਚਿਆਂ ਨੂੰ ਜਨਮ ਦੇਣਾ, ਉਹਨਾਂ ਦੇ ਨਾਲ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰਨੀਆਂ, ਇਹ ਦਿਨੋਂ ਦਿਨ ਇਹਨਾਂ ਮਾਮਲਿਆਂ ਦੇ ਵਿੱਚ ਵਾਧਾ ਹੋ ਰਿਹਾ। ਇਹ ਘਟਨਾ ਕਰਨਾਟਕ ਅੰਦਰ ਵਾਪਰੀ ਆ। ਹੈਦਰਾਬਾਦ ਦੇ ਵਿੱਚੋਂ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਬੱਚੀ ਵੱਲੋਂ, ਛੋਟੀ 9ਵੀਂ ਕਲਾਸ ਦੀ ਬੱਚੀ ਹੀ ਉਹ ਸੀ ਜਿਹਦੇ ਵੱਲੋਂ ਇੱਕ ਟਾਇਲਟ ਦੇ ਅੰਦਰ ਇੱਕ ਬੱਚੇ ਨੂੰ ਜਨਮ ਦਿੱਤਾ ਗਿਆ ਸੀ।
ਤੇ ਇਸੇ ਹੀ ਤਰ੍ਹਾਂ ਦੀ ਘਟਨਾ ਛੱਤੀਸਗੜ੍ਹ ਤੋਂ ਸਾਹਮਣੇ ਆਈ ਸੀ, ਜਿੱਥੇ 7ਵੀਂ ਕਲਾਸ ਦੇ ਵਿੱਚ ਪੜ੍ਹਦੀ ਬੱਚੀ ਨੇ ਇੱਕ ਹਸਪੀਟਲ ਦੇ ਅੰਦਰ, ਹਸਪਤਾਲ ਦੇ ਬਾਥਰੂਮ ਦੇ ਅੰਦਰ ਬੱਚੇ ਨੂੰ ਜਨਮ ਦਿੱਤਾ ਸੀ। ਤਾਂ ਅਜਿਹੀਆਂ ਕਿੰਨੀਆਂ ਸਾਰੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਵਾਪਰ ਰਹੀਆਂ ਨੇ। ਜਿਹੜੀ ਉਹ ਛੱਤੀਸਗੜ੍ਹ ਵਾਲੀ ਘਟਨਾ ਸੀ, ਜਿਹਦੇ ਵਿੱਚ ਇੱਕ ਛੋਟੀ ਬੱਚੀ ਨੇ, 7ਵੀਂ ਕਲਾਸ ਦੇ ਵਿੱਚ ਪੜ੍ਹਦੀ ਬੱਚੀ ਨੇ ਟਾਇਲਟ ਦੇ ਅੰਦਰ, ਹਸਪਤਾਲ ਦੇ ਟਾਇਲਟ ਦੇ ਅੰਦਰ ਬੱਚੀ ਨੂੰ ਜਨਮ ਦਿੱਤਾ ਸੀ। ਉਹਦੇ ਵਿੱਚ ਬੱਚੀ ਦੀ ਮਾਂ ਨੇ ਤੇ ਉਸ ਬੱਚੀ ਨੇ ਰਲ ਕੇ ਬੱਚੇ ਨੂੰ ਟਾਇਲਟ ਦੇ ਵਿੱਚ ਹੀ ਸੁੱਟ ਦਿੱਤਾ ਸੀ, ਜਿਹਦੇ ਕਰਕੇ ਜਿਹੜਾ ਬੱਚਾ ਸੀ ਉਹ ਟਾਇਲਟ ਦੇ ਵਿੱਚ ਫਸ ਗਿਆ ਤੇ ਨਾਲ ਹੀ ਉਹਦੇ ਮੂੰਹ ਦੇ ਵਿੱਚ ਗੰਦਾ ਪਾਣੀ ਪੈਣ ਕਰਕੇ ਉਸ ਬੱਚੇ ਦੀ ਮੌਤ ਹੋ ਗਈ ਸੀ। ਆਖਰ ਇਹਨਾਂ ਬੱਚਿਆਂ ਨੂੰ ਕੌਣ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ? ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੀਦਾ। ਪਰ ਬੇਹੱਦ ਮੰਦਭਾਗੀਆਂ ਨੇ ਇਹ ਘਟਨਾਵਾਂ ਕਿ ਸਾਡੇ ਸਮਾਜ ਦੇ ਅੰਦਰ ਛੋਟੇ-ਛੋਟੇ ਬੱਚੀਆਂ ਹੁਣ ਬੱਚਿਆਂ ਨੂੰ ਜਨਮ ਦੇਣ ਲੱਗੀਆਂ ਨੇ, ਉਹਨਾਂ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਜਿਨ੍ਹਾਂ ਨੂੰ ਦੁਨੀਆਦਾਰੀ ਦਾ ਕੁਝ ਵੀ ਪਤਾ ਨਹੀਂ ਹੁੰਦਾ। ਜਿੰਨਾ ਟਾਈਮ ਸਾਡੇ ਸਮਾਜ ਦੇ ਅੰਦਰ ਧੀਆਂ ਭੈਣਾਂ ਪ੍ਰਤੀ ਆਪਣੀ ਮਾਨਸਿਕਤਾ ਬਦਲੀ ਨਹੀਂ ਜਾਂਦੀ, ਓਨਾ ਟਾਈਮ ਇਹਨਾਂ ਮਾਮਲਿਆਂ ਦਾ ਸ਼ਾਇਦ ਹੱਲ ਨਹੀਂ ਹੋ ਸਕਦਾ, ਕਿਉਂਕਿ ਇੰਨੇ ਸਖਤ ਕਾਨੂੰਨ ਵੀ ਬਣ ਗਏ, ਪੋਕਸੋ ਵਰਗੇ ਐਕਟ ਇੱਥੇ ਬਣ ਚੁੱਕੇ ਨੇ, ਪਰ ਫਿਰ ਵੀ ਅਪਰਾਧੀ ਜਿਹੜੀ ਮਾਨਸਿਕਤਾ ਹੈ, ਨਿੱਤ ਹਵਸ ਦਾ ਸ਼ਿਕਾਰ ਬਣਾਉਣਾ ਬੱਚਿਆਂ ਨੂੰ, ਇਹ ਘਟਨਾਵਾਂ ਘਟਦੀਆਂ ਹੀ ਨਹੀਂ ਬਲਕਿ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਪਿਛਲੇ ਦਿਨੀਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਇੱਕ ਵਿਅਕਤੀ ਜਿਹੜਾ ਲਗਭਗ 14 ਸਾਲ ਬਲਾਤਕਾਰ ਦੇ ਕੇਸ ਦੇ ਅੰਦਰ ਜੇਲ੍ਹ ਕੱਟ ਕੇ ਆਇਆ ਤੇ ਜਦੋਂ ਉਹ ਜੇਲ੍ਹ ਤੋਂ ਬਾਹਰ ਆਇਆ, ਆਉਂਦੇ ਸਾਰ ਹੀ ਉਹਨੇ ਆਪਣੀ ਬੱਚੀ ਦੇ ਨਾਲ ਫਿਰ ਬਲਾਤਕਾਰ ਕੀਤਾ, ਉਹਨੇ ਆਪਣੀ ਹੀ ਧੀ ਦੇ ਨਾਲ ਬਲਾਤਕਾਰ ਕੀਤਾ। ਤਾਂ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਸਾਡੇ ਸਮਾਜ ਦਾ ਆਮ ਰੁਝਾਨ ਬਣ ਚੁੱਕੀਆਂ ਨੇ। ਆਏ ਦਿਨ ਅਜਿਹੀਆਂ ਘਟਨਾਵਾਂ ਕਿਤੋਂ ਨਾ ਕਿਤੋਂ ਸੁਣਨ ਨੂੰ ਮਿਲ ਜਾਂਦੀਆਂ ਨੇ ਕਿ ਬੱਚੀ ਵੱਲੋਂ, ਛੋਟੀ ਬੱਚੀ ਵੱਲੋਂ ਬੱਚੇ ਨੂੰ ਜਨਮ ਦਿੱਤਾ ਗਿਆ। ਕਿੰਨੀਆਂ ਹੀ ਘਟਨਾਵਾਂ ਸਮਾਜ ਦੇ ਅੰਦਰ। ਤਾਂ ਅੱਜ ਜਿੱਥੇ ਸਖਤ ਕਾਨੂੰਨ ਬਣ ਰਹੇ ਨੇ ਸਾਡੇ ਸਮਾਜ ਦੇ ਅੰਦਰ, ਉੱਥੇ ਨਾਲ ਨਾਲ ਜਿਹੜੀ ਔਰਤਾਂ ਪ੍ਰਤੀ ਗੰਦੀ ਘਟੀਆ ਮਾਨਸਿਕਤਾ ਏ, ਜਗੀਰੂ ਮਾਨਸਿਕਤਾ, ਉਹਨਾਂ ਨੂੰ ਬਦਲਣ ਦੀ ਲੋੜ ਆ, ਜਿਹਦੇ ਵਾਸਤੇ ਸਕੂਲਾਂ ਨੂੰ, ਕਾਲਜਾਂ ਨੂੰ ਵੱਖ-ਵੱਖ ਤਰ੍ਹਾਂ ਦੇ ਸੈਮੀਨਾਰ ਕਰਨੇ ਚਾਹੀਦੇ ਆ। ਸਕੂਲਾਂ ਦੇ ਅੰਦਰ ਕੁਝ ਵਿਸ਼ੇ ਇਹੋ ਜਿਹੇ ਪੜ੍ਹਾਏ ਜਾਣੇ ਚਾਹੀਦੇ ਆ ਬੱਚਿਆਂ ਨੂੰ, ਤਾਂ ਕਿ ਜਿਹੜੀ ਔਰਤਾਂ ਪ੍ਰਤੀ ਛੋਟੀ ਘਟੀਆ ਜਗੀਰੂ ਮਾਨਸਿਕਤਾ ਉਹਨੂੰ ਬਦਲਿਆ ਜਾ ਸਕੇ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਪਾਸੇ ਵੱਲ ਧਿਆਨ ਦੇਣ, ਕੁਛ ਕੈਂਪ ਲਗਾਏ ਜਾਣ, ਕੁਛ ਇੱਦਾਂ ਦੀ ਸਿੱਖਿਆ ਲੋਕਾਂ ਨੂੰ ਪ੍ਰੋਵਾਈਡ ਕਰਵਾਈ ਜਾਵੇ ਜਿਹਦੇ ਕਰਕੇ ਉਹਨਾਂ ਦਾ ਜਿਹੜਾ ਦਿਮਾਗੀ ਪੱਧਰ ਆ ਉਹ ਉੱਚਾ ਉੱਠੇ, ਔਰਤਾਂ ਪ੍ਰਤੀ ਉਹਨਾਂ ਦੀ ਸੋਚ, ਉਹਨਾਂ ਦਾ ਨਜ਼ਰੀਆ ਬਦਲੇ। ਪਰ ਅਫਸੋਸ, ਬੇਹੱਦ ਅਫਸੋਸ ਕਿ ਇੱਥੇ ਸਰਕਾਰਾਂ ਨੂੰ ਵੀ ਸਿਰਫ ਆਪਣੀਆਂ ਵੋਟਾਂ ਨਾਲ ਮਤਲਬ ਆ, ਲੋਕਾਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ।